ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੌਜੀ ਸਾਹਿਬ ਕੋਲ ਪਹੁੰਚ ਚੁੱਕੇ ਜੀ, ਪਿੰਡ ਹੈਗਾ ਬਾਈ ਦਾ ਥਰੀਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਦੇਖੋ ਅੱਜ ਵੀ ਬਾਈ ਉਹਨਾਂ ਨੇ 5-6 ਲੱਖ ਵਹਿੜਾਂ ਲੈ ਕੇ ਆਂਦੀਆਂ, ਪਰ ਅੱਜ ਨਵੀਂ ਵੀਡੀਓ ਹੈ ਜੀ, 13 ਤਰੀਕ ਹੈ ਜੀ ਅੱਜ ਤੇ ਦਿਨ ਮੰਗਲਵਾਰ ਆ। ਤੇ ਆਓ ਫਿਰ ਫੌਜੀ ਸਾਹਿਬ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਵਧੀਆ ਜੀ। ਸਾਰੇ Sandeep dairy farm ਵਾਲੇ ਸਰੋਤਿਆਂ ਨੂੰ ਜੀ ਵਾਹਿਗੁਰੂ ਜੀ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਹੋਰ?
ਠੀਕ ਠਾਕ ਸੰਦੀਪ ਜੀ?
ਹਾਂ ਵਧੀਆ ਬਾਈ ਜੀ, ਵਧੀਆ।
ਬਾਕੀ ਜੀ ਆਪਣਾ ਪਿੰਡ ਹੈਗਾ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਮੋਬਾਈਲ ਨੰਬਰ 98141 78121, 98141 98121। ਬਾਕੀ ਸੰਦੀਪ ਸਿੰਘ ਅੱਜ ਬਹੁਤੀਆਂ ਗੱਲਾਂ ਬਾਤਾਂ ਨਹੀਂ ਮਾਰਨੀਆਂ ਥੋੜ੍ਹੀ ਜਿਹੀ ਸਾਡੇ ਸਾਡੇ ਤੇ ਮਹਾਰਾਜ ਨੇ ਬਹੁਤ ਵੱਡਾ ਕਹਿਰ ਕੀਤਾ, ਚਲੋ ਬਣਾਉਣੀ ਨਹੀਂ ਵੀਡੀਓ ਹੁਣ 13 ਕੱਲ।
ਹਾਂਜੀ, ਹਾਂਜੀ। ਆ ਤੁਹਾਡੇ ਬਹੁਤ ਬੜਾ ਕੰਮ ਵਧਿਆ ਮੈਂ ਨਾ। ਇੰਨੇ ਇੰਨੇ ਹੋ ਗਏ ਫੌਜੀ ਸਾਹਿਬ 25?
ਸੰਦੀਪ ਸਿੰਘ ਪਤਾ ਹੀ ਨਹੀਂ ਕਿੰਨੇ ਕੁ ਹੋਣੇ ਅਜੇ ਮਹਾਰਾਜ, ਪਰਸੋਂ ਦੇ ਹੋਣ ਡੇ ਤੇ ਅੱਜ ਯਾਰ ਹੋਇਆ ਕੰਮ।
ਅੱਛਾ,
ਚਲੋ
ਜ਼ਹਿਰ ਹੀ ਬਣ ਗਿਆ ਫਿਰ ਹਨਾ।
ਵੇਚਦੇ ਹੀ ਯਾਰ ਸੰਦੀਪ ਸਿੰਘ, ਜਦੋਂ ਪਤਾ ਹੀ ਹੁੰਦਾ ਸਾਰੇ ਸਰਕਾਰਾਂ ਨੂੰ, ਸ਼ਹਿ ਨਾਲ ਵੇਖਦਾ ਸਭ ਕੁਝ।
ਹਾਂ,
ਤੈਨੂੰ ਪਤਾ ਨਹੀਂ ਕਿੰਨੇ ਕਿੰਨੇ ਆਉਣਾ, ਹੁਣ ਆਉਣਾ ਮਗਰੋਂ ਆਇਆ ਕਿਸੇ ਕੰਮ।
ਅੱਜ ਭਗਵੰਤ ਮਾਨ ਆਣਾ ਫਿਰ।
ਸਾਡੇ ਪੰਜਾਬ ਦਾ ਇੱਕ ਅਸੂਲ ਆ, ਫੌਜ ਕਰੂਗੀ ਕੰਮ ਪਹਿਲਾਂ ਕਾਰਵਾਈ ਵੀ ਫਲਾਣਾ ਕੰਮ ਹੋਣ ਲੱਗਾ, ਤੇ ਪੁਲਿਸ ਜਾਂ ਸਾਡੀ ਸਰਕਾਰ ਕਰੂ ਜਦੋਂ ਕੇਸ ਹੋ ਜਾਏ, ਜਦੋਂ ਐਕਸੀਡੈਂਟ ਹੋ ਜਾਏ ਉੱਥੇ ਨਾਕਾ ਲੱਗ ਜੂ, ਉਹ ਕੰਮ ਹੋਣਿਆ ਦਿਹਾੜੀ ਰੌਲਾ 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 ਪੈ ਜੂ।
ਆ ਫਿਰ ਬਾਅਦ ਦੇ ਕੀ ਫਾਇਦਾ। ਹਾਂਜੀ। ਹੂੰ ਹੂੰ
ਚਲੋ ਜਿਹੜੇ ਮਰ ਗਏ ਉਹ ਤਾਂ ਵਿਚਾਰੇ ਮੁੜਨੇ ਨਹੀਂ, ਨੁਕਸਾਨ ਹੋ ਗਿਆ।
ਵਾਹ ਜੀ ਵਾਹ ਵਾਹ।
ਚਲੋ ਬਾਕੀ ਸਾਡੇ ਪਿੰਡ ਦਾ ਨਾਂ ਲੋਕੀ ਜਾਣਦੇ ਨਹੀਂ, ਥਰੀਏਵਾਲ ਉਹ ਵੀ ਮਸ਼ਹੂਰ ਹੋ ਗਿਆ।
ਆ ਉਹ ਸਹੀ ਇਹੀ।
ਇਸੇ ਤਰ੍ਹਾਂ ਥਰੀਏਵਾਲ ਦਾ ਨਾਂ ਬਹੁਤ ਘੱਟ ਹੀ ਆਉਂਦਾ ਤੇ ਹੁਣ ਆਉਣ ਡਿਆ ਪਿਆ।
ਬਿਲਕੁਲ ਜੀ ਬਿਲਕੁਲ।
ਬਾਕੀ ਸੰਦੀਪ ਸਿੰਘ ਗੱਲਾਂ ਨਾ ਕਰੀਏ।
ਚਲੋ ਤੇ ਕਰੀ ਸ਼ੁਰੂ ਜੀ, ਲਿਆਓ ਜੀ। ਫੌਜੀ ਸਾਹਿਬ ਸੂਈ ਹੈ ਜੀ ਫਿਰ?
ਸੂਣ ਵਾਲੀ ਸੰਦੀਪ ਸਿੰਘ ਚਾਰ ਦੰਦ ਵੱਛੀ, ਡਰਦੀ ਜੇ ਥੋੜ੍ਹੀ ਜਿਹੀ, ਇਹਨੂੰ ਘਲਿਆਰਾ ਘਲੂਆਰਾ ਨਹੀਂ ਪਿਆ, ਵੇਖੀ ਇਹਨੇ ਤੁਰਨਾ ਕਿੱਦਾਂ, ਕੱਦ ਕੁੱਦ ਬੜਾ ਟੌਪ।
ਅੱਛਾ ਗੱਭਣ। ਹਾਂਜੀ, ਦੂਜਾ ਸੂਆ ਜੀ?
ਪਹਿਲਣ ਸੰਦੀਪ ਸਿੰਘ ਚਾਰ ਦੰਦ, ਚਾਰ ਦੰਦ ਵੱਛੀ ਪਲੂਣ
ਅੱਛਾ ਪਹਿਲਾ ਸੂਆ। ਲਓ ਜੀ ਪਹਿਲਾ ਸੂਆ, ਚਾਰ ਦੰਦ ਵੈੜ ਤੇ ਗੱਭਣ ਵੈੜ ਆ, ਪਰ ਵੈੜ ਹਜੇ ਤਿਆਰ ਤੁਰ ਹੋਣੀ ਆ।
ਗੱਭਣ ਆ। ਥੋੜ੍ਹੀ ਜਿਹੀ ਇਹਨੇ ਘਲਿਆਰੀ ਦੀ ਘਰਿਆਲੀ ਦੀ ਔਲ ਕਰਦੇ, ਇਹ ਤਾਂ ਦਿਨ 10 ਲੈਂਦੀ ਵੱਛੀ।
ਹਾਂਜੀ ਹਾਂਜੀ ਹਾਂ, ਬਸ ਠੀਕ ਹੈ ਜੀ।
ਠੰਡੀ ਠੁੰਡੀ ਬੜੀ ਸੰਦੀਪ ਸਿੰਘ ਉੱਦਾਂ, ਪਰ ਥੋੜ੍ਹਾ ਜਿਹਾ ਤੈਨੂੰ ਪਤਾ ਇਹ ਨਾ ਹਾਲੇ ਜਿੱਦਾਂ ਮਰਜ਼ੀ, ਤੈਨੂੰ ਪਤਾ ਠੰਡੀ ਤੋਂ ਬਗੈਰ ਤੇ ਗਾਂ ਹੀ ਨਹੀਂ ਕਿਤੇ ਜਾਂ ਵੀ ਆਹ ਚੀਜ਼ ਸਾਰੀ ਭਰਨੀ ਭੁਰਨੀ ਵੱਛੀ ਨੇ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਜੀ। ਆ ਜਾਓ ਜੀ।
ਚਾਰ ਦੰਦ ਆ ਪਿਓਰ। ਲੈ ਚੱਲ ਪੁੱਤ, ਥਣ ਥੁਣ ਬੜਾ ਆਲੋ ਕਰ ਲੱਗਾ ਸੰਦੀਪ ਜੀ।
ਕਿੰਨਾ ਕਰ ਜੂ ਬਾਈ ਜੀ ਫਿਰ?
ਸੰਦੀਪ ਸਿੰਘ ਮਹਾਰਾਜ ਜਾਣਦਾ, ਉੱਦਾਂ ਐਵੇਂ ਕਿਵੇਂ ਕਹਿ ਦਈਏ, ਚਲੋ 15 18 ਕਿਲੋ ਤਾਂ ਚਾਹੀਦਾ ਹੀ ਹੈ ਜਿੱਡੀ ਬਰੀਡ ਆ ਹੈਂ।
ਹਾਂਜੀ ਹਾਂ, ਆ ਨਸਲ ਹੀ ਪੂਰੀ ਹੈ ਜੀ। ਬਾਕੀ ਥਣ ਪੂਰਾ ਦੁੱਧ ਵਾਲਾ ਲੱਗਾ।
ਹਾਂ ਬਾਕੀ ਚੁਆਈ ਚੁਈ ਨੂੰ ਤਾਂ ਬੜੀ ਟੌਪ ਦੀ ਨਿਕਲੂਗੀ ਕਿਉਂਕਿ ਥਣ ਬੜਾ ਟੌਪ ਦਾ ਲੱਗਾ। ਦੁੱਧ ਤੇ ਚਲੋ 15 18 ਕਿਲੋ ਬੜਾ ਹੁੰਦਾ, ਆਪਾਂ ਤਾਂ ਚਲੋ ਬਹੁਤਾ ਦੱਸੀਦਾ ਵੀ ਨਹੀਂ, 20 25 ਵਾਲਾ ਕੇਸ ਹੀ ਨਹੀਂ ਕਰਦਾ।
ਹਾਂਜੀ ਹਾਂਜੀ ਹਾਂਜੀ
ਸੰਦੀਪ ਸਿੰਘ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਮੁੱਲ ਭਾਵੇਂ 60 65 ਜਿੰਨਾ ਮਰਜ਼ੀ, 55 ਦੀ ਦੇ ਦਾਂਗੇ।
ਚਲੋ ਠੀਕ ਆ,
2000 ਛੋੜ 53 ਦੀ, 52,000 ਕੱਲ੍ਹ ਵੀ ਬੰਦੇ ਵੇਖ ਕੇ ਵੀ ਇੱਥੇ ਵੀ ਲਾਉਂਦੇ ਸੀ ਤੇ ਆਪਾਂ ਵੀਡੀਓ ਵੀਡੀਓ ਕਰਕੇ ਡੱਕੀ ਸੀ ਵੀ ਚੱਲ ਦਿਹਾੜੀ ਨਾਲੇ ਸਾਂਭ ਹੈ ਚੌਗੀ ਆ, ਮੱਛੀ ਚੰਗੀ ਆ।
ਠੀਕ ਆ, ਚਲੋ ਬਸ ਠੀਕ ਆ, ਚਲੋ
ਬਾਕੀ ਚਲੋ ਚਾ ਦੋ ਚਾਰ ਦਿਨ ਸਾਂਭਣੀ ਪੈਣੀ ਆ, ਜਾਂ ਅਸੀਂ ਸਾਂਭਣੀ ਜਾਂ ਕੋਈ ਸਾਂਭ ਲੇ।
ਚਲੋ। ਆਹ ਹੈ ਜੀ।
ਸੰਦੀਪ ਸਿੰਘ ਆਹ ਸੂਈ ਜੇ, ਮਗਰ ਵੱਛੀ ਜੇ, ਨਾੜੂ ਤੇ ਜੇ, ਜਰਸੀ ਪਹਿਲਣੀ, ਇਹ ਮੇਰੇ ਖਿਆਲ ਚੌਗੀ ਜਾਂ ਛਿੱਗੀ ਹੋਊ।
ਅੱਛਾ ਜੀ। ਹਾਂਜੀ ਹਾਂਜੀ
ਅੱਜ ਮਾਲ ਵਾਲ ਸੰਦੀਪ ਸਿੰਘ ਹੋਇਆ ਨਹੀਂ ਗਿਆ ਸਵੇਰ ਦਾ, ਤੈਨੂੰ ਪਤਾ ਹੀ ਆ ਵੀ ਥੋੜੀ ਪਨੀਰੀ ਪਨੂਰੀ ਬੀਜਣ ਵਾਲੀ, ਉਧਰ ਭੱਜੇ ਭੱਜੇ ਭੁੱਜੇ ਫਿਰਦੇ ਰਹੇ ਤੇ ਆਪਣੇ ਕੇਸ ਹੀ ਗਲਤ ਜਿਹਾ ਹੋਇਆ।
ਆ ਬਿਲਕੁਲ ਜੀ, ਬਿਲਕੁਲ, ਨਾਲ ਦਾ ਪਿੰਡ ਆ ਹੁਣ।
ਚਲੋ ਬਾਕੀ ਮਹਾਰਾਜ ਭਲਾ ਹੀ ਕਰੇ।
ਹਾਂਜੀ। ਦੁੱਧ ਕਿੰਨਾ ਜੀ?
ਸੰਦੀਪ ਸਿੰਘ, ਅਜੇ ਬੋਲਾ 8-10 ਕਿਲੋ।
8-10 ਕਿਲੋ ਬੋਲਾ ਹੀ ਆ ਨਾ ਜੀ।
ਹਾਂ, ਨਾੜੂ ਵਿਖਾਉਂਦੇ ਬੱਚੇ ਦਾ।
ਠੀਕ ਆ।
ਹਾਂ, ਅੱਜ ਤੀਜਾ ਕੁ ਦਿਨ ਆ ਸੂਈ ਨੂੰ। ਪਰ
ਤੇ ਆਹੀ ਹੈ ਨਾ ਜੀ ਬੱਚਾ?
ਆਹ ਨਾੜੂ, ਆਹ ਬੱਚਾ ਨਾੜੂ, ਵੱਛੀ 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 ਸੰਦੀਪ ਸਿੰਘ।
ਅੱਛਾ, ਵੱਛੀ, ਚਲੋ ਠੀਕ ਆ।
ਆਹ ਠੀਕ ਆ, ਨਾੜੂ ਹੈਗਾ। ਸੰਦੀਪ ਸਿੰਘ, ਮੁੱਲ ਇਹਦਾ ਵੀ ਉੱਡਦੀਆਂ ਵਾਲਾ ਹੀ, ਕੋਈ 45 ਨਹੀਂ, ਕੋਈ 50 ਨਹੀਂ, 40,000 ਦੀ ਦੇ ਦਾਂਗੇ।
40,000 ਦੀ।
ਦੋ ਇਹ ਚੋਂ ਵੀ ਛੋੜ, 38,000 ਦੀ।
38,000 ਦੀ।
ਚੁਆਈ ਚੁਈ ਚੰਗੀ, ਸੀਲ ਜੇ, ਨਿਆਣਾ ਪਾਲੋ ਨਾ ਪਾਲੋ ਆਪਣੀ ਮਰਜ਼ੀ, ਠੀਕ ਹੈ।
ਚਲੋ ਠੀਕ, ਬਿਲਕੁਲ।
ਕੱਦ ਕੁੱਦ ਚੰਗਾ ਵੱਛੀ ਦਾ, ਦੁੱਧ ਦੇਣਾ 12-13 ਕਿਲੋ, 20-25 ਕਿਲੋ ਵਾਲੀ ਨਹੀਂ ਹੈਗੀ।
ਚਲੋ, ਤੇ ਆਹ ਜੀ?
ਸੰਦੀਪ ਸਿੰਘ, ਕੱਲ ਦੀ ਸੂਈ ਜੇ।
ਹਾਂਜੀ।
ਮਗਰ ਇਹਦੇ ਵੱਛਾ ਨਾ, ਵੱਛਾ ਇਹਦੇ ਮਗਰ।
ਨਾਲ ਖੜਾ ਜੀ।
ਵੱਛਾ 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 ਸੰਦੀਪ ਸਿੰਘ।
ਹਾਂਜੀ। ਅੱਛਾ, ਠੀਕ ਆ। ਤੇ ਬੋਲਾ ਹੀ ਫਿਰ ਹਨਾ ਜੀ?
ਬੋਲਾ ਸੰਦੀਪ ਸਿੰਘ, ਬੋਲਾ ਅਜੇ ਉਹ ਵੱਛਾ ਹੀ ਖੋਲਤਾ ਜੀ।
ਕਿੰਨਾ ਕੁ ਹੋਊਗਾ ਬਾਈ ਜੀ?
ਆ ਫੜ ਪਾ ਵੱਛੀ ਬੰਨ।
ਹੈ ਬਾਈ ਜੀ?
ਆਹ ਨਾੜੂ ਵਿਖਾ ਦੇ ਪਤਾ ਸੰਦੀਪ ਸਿੰਘ ਦਾ ਬੱਚੇ ਦਾ, ਬਿਲਕੁਲ ਕੱਲ ਹੀ ਸੂਈ ਤਾਜ਼ਾ।
ਹਾਂ, ਬਿਲਕੁਲ।
ਬੋਲਾ ਸੰਦੀਪ ਸਿੰਘ ਅਜੇ ਹੋਊਗਾ 15-15 ਕਿਲੋ, ਇਹ ਸਾਰੀ ਸਾਫ਼ ਤੇ ਨਹੀਂ ਕੀਤੀ। 15 ਕਿਲੋ ਤੋਂ ਘੱਟ ਬੋਲਾ ਕੀ। ਚੰਗੀ ਗਾਂ, ਵੱਡੇ ਬੈੱਡ ਬੁੱਡ ਵੇਖ ਕਿੱਡਾ ਗਾਂ ਦਾ, ਚੰਗੀ ਗਾਂ ਟੌਪ ਦੀ ਆ ਮੁੰਡੇ ਜਿਹੜੀ ਹੈ।
ਹਾਂਜੀ ਹਾਂਜੀ। ਬਿਲਕੁਲ, ਵੈੜੀ ਵੱਡੀ ਆ ਪੂਰੀ ਜੀ।
ਬਾਕੀ ਆਹ ਵੇਖ ਲਾ, ਕੋਈ ਕਸਰ ਨਹੀਂ ਹੈਗੀ ਲੇਵੇ। ਚੁਆਈ ਬੜੀ ਸੰਦੀਪ ਸਿੰਘ, ਸੀਲ ਵੀ ਬੜੀ ਤੇ ਚੋਣ ਵੀ ਬੜੀ, ਮੋਟਰ ਵਰਗੀ ਧਾਰ।
ਹਾਂਜੀ। ਹੂੰ।
ਆਹ ਤੇ ਮੂੰਹ ਮਾ ਵਿਖਾ ਦੇ, ਵੇਖ ਨਸਲ ਸੰਦੀਪ।
ਨਸਲ ਨਸਲ ਆ ਪੂਰੀ ਜੀ।
ਹਾਂ, ਉੱਦਾਂ ਚਲੋ ਕਿਸੇ ਨੇ ਕ੍ਰੋਸ ਵੀ ਕਹਿਣੀ ਆ ਤੇ ਕ੍ਰੋਸ ਹੀ ਆ, ਪਰ ਦੁੱਧ ਦੇ ਦੂ ਵੱਛੀ 20 ਪਲੱਸ ਹੀ ਦਊਗੀ।
ਹਾਂਜੀ ਹਾਂਜੀ।
ਹੈਂ, ਥਣ ਬੜਾ ਔਲ ਕਰ ਲਗਾ ਸੰਦੀਪ ਜੀ, ਚੁਆਈ ਵੀ ਬੜੇ ਟੌਪ ਦੀ।
ਬਿਲਕੁਲ। ਤੇ ਫੌਜੀ ਸਾਹਿਬ, ਫਿਰ ਇਹਦੀ ਕੀਮਤ?
ਸੰਦੀਪ ਸਿੰਘ, ਕੀਮਤ ਇਹਦੀ ਵੀ ਉੱਡਦੀਆਂ ਵਾਲੀ, ਮੁੱਲ ਭਾਵੇਂ 80 ਕਰਾ ਲਾ ਤਾਂ ਵੀ ਗਾਂ ਵਿਕ ਜਾਂਦੀ।
ਹਾਂਜੀ।
ਅੱਜ ਤੈਨੂੰ ਦੱਸਿਆ ਵੀ ਥੋੜਾ ਜਿਹਾ ਹਿਸਾਬ ਸੂਬ ਨੇ ਕੰਮ ਆਵੇ, ਠੀਕ ਹੈ।
ਬਿਲਕੁਲ।
ਚੁਆਈ ਚੁਈ ਵੇਖ, ਆਹ ਇੱਧਰ ਵੇਖ ਲਾ, ਭਾਵੇਂ ਮਿਣ ਕੇ ਵੇਖ ਲਾ ਵੀ ਕਿੱਡਾ ਲੰਮਾ ਮੀਟਰ ਦਾ ਲੇਵਾ ਹੀ ਗਾਂ ਨੂੰ।
ਹਾਂ, ਨਹੀਂ ਵਾਕਈ ਮੀਟਰ ਵਾਲਾ ਹੀ ਹੈ।
ਹੈਂ, ਥੋੜਾ ਜਿਹਾ ਆਈਆਂ ਆਈਆਂ ਕਰਕੇ ਡਰਦੀ ਸੰਦੀਪ ਸਿੰਘ। ਥਣ ਵਿਖਾ ਦੇ ਗਾੜੀਆਂ ਦੇ ਆ, ਨਾੜਾਂ ਨੂੜਾਂ ਆਵੇ ਆ ਪੈਪ, ਉਹ ਜਿਹੜੇ ਕੋਲ ਲਈ ਉਹ ਵੀ ਆਂਦਾ ਪੈਪ ਬੜੀ ਲੰਮੀ ਤੇ ਮੈਂ ਪੈਪ ਰੱਖ ਲਾ। ਹੁਣ ਗੱਲ ਤੇ ਅੱਜ ਕਰਨ ਨੂੰ ਜੀ ਨਹੀਂ ਕਰਨ ਡਿਆ। ਸੰਦੀਪ ਸਿੰਘ, ਮੁੱਲ ਇਹਦਾ 80,000, 75 ਦੀ ਦੇ ਦਈਏ।
ਹੋ ਜੂ ਮਾਨਤਨ?
ਜਿੰਨਾ ਮਰਜ਼ੀ ਕਰਾ ਲਾ, 70 ਦੀ ਦੇ ਦਈਏ।
ਕਰ ਦੋ ਬਸ ਆਪੇ। ਚਲੋ ਬਸ ਠੀਕ ਹੈ, ਠੀਕ ਹੈ।
ਹੈਂ, 70 ਚੋਂ ਵੀ ਦੋ ਛੱਡਾਂਗੇ, 68,000 ਦੀ ਦਾਂਗੇ, ਠੀਕ ਹੈ।
68,000, ਬਸ ਠੀਕ ਆ।
ਆਪਣਾ ਕੰਮ ਇਦਾਂ ਦਾ ਹੀ ਹੈ, ਤੈਨੂੰ ਪਤਾ ਇਹਨੂੰ ਮਰਜ਼ੀ ਤੋਂ ਲੈ ਲਓ।
ਤੇ ਆਹ ਜੀ ਗੱਭਣ?
ਇਹ ਗੱਭਣ ਵੱਛੀ ਸੰਦੀਪ ਸਿੰਘ ਛਿੱਗੀ, ਦੂਜੇ ਸੂਏ।
ਅੱਛਾ, ਛੇ ਦੰਦ ਗੱਭਣ, ਠੀਕ ਆ।
ਇਹ ਵੀ ਸੰਦੀਪ ਸਿੰਘ ਸਵੇਰੇ ਆਇਆ ਵਾ।
ਹਾਂਜੀ
ਗਾਵਾਂ 'ਚ ਪੱਠੇ ਪੁੱਠੇ ਪਏ ਨਹੀਂ ਸਵੇਰ ਦੇ, ਤੈਨੂੰ ਪਤਾ ਪਹਿਲਾਂ ਪਨੀਰੀ ਬੀਜਣ ਵਾਲੀ ਸੀ, ਉਧਰ ਭੱਜ ਦੌੜ ਕੇ ਬੀਜੀ, ਅੰਗੂਰ ਮਾਰਿਆ ਸੀ ਤੇ ਹੁਣ ਤੇ ਨਵਾਈਆਂ ਨਵੀਆਂ ਗਈਆਂ ਮਹਾਂ ਭੱਜ ਦੌੜ ਕੇ।
ਹਾਂਜੀ ਹਾਂਜੀ ਹਾਂਜੀ।
ਜਾਂ ਦੋ ਜਾਂ ਗਾਂ ਬੜੀ ਵੱਡੀ ਸੰਦੀਪ ਸਿੰਘ ਵੀ ਵੈੜ।
ਨਹੀਂ, ਵੱਡੀ ਵੈੜ ਹੈ ਜੀ।
ਸੰਦੀਪ ਸਿੰਘ, ਆਂਦੇ ਤੇ ਆ ਵੀ ਪਹਿਲੇ ਸੂਏ 20 ਕਿਲੋ ਕੱਢਿਆ, ਪਰ ਮੈਂ ਆਂਦਾ ਚੱਲ ਐਰਕਾਂ 20 ਦੇ ਦੇ ਬੜਾ ਹੁੰਦਾ ਦੁੱਧ ਤੇ 20 ਬੜਾ ਹੁੰਦਾ।
ਹਾਂਜੀ। ਬਹੁਤ।
ਲੋਕ ਤੇ ਭਰਾਵਾ ਫੋਨ ਕਰਕੇ ਭੈਣ ਭਰਾ ਦੇ ਕੋਈ 25-26 ਕਿਲੋ ਵਾਲੀ ਗਾਂ ਹੈਗੀ।
ਹਾਂਜੀ।
ਹੁਣ ਨਾੜੂ ਤੇ ਗਾਂ ਕਿਹੜੀ 25-26 ਕਿਲੋ ਦੇ ਦੂ? ਥੋੜਾ ਜਿਹਾ ਸੋਚੋ, ਫਿਰ ਵਪਾਰੀ ਝੂਠ ਮਾਰਦਾ ਤੇ ਫਿਰ ਤੜਫਦੇ ਹਨਾ।
ਹੂੰ। ਇਹਦੀ ਫਿਰ ਕੀਮਤ ਜੀ?
ਸੰਦੀਪ ਸਿੰਘ, ਇਹਦੀ ਵੀ ਉੱਡਦਿਆਂ ਵਾਲਾ ਭਾਅ, ਇਹਦਾ ਵੀ ਕੋਈ 80 ਨਹੀਂ, ਕੋਈ 70 ਨਹੀਂ, ਜੈਸ ਨੋ ਜਿਹੜੀ 67,000 ਦੀ ਦੇ ਦਾਂਗੇ।
ਚਲੋ।
ਠੀਕ ਹੈ।
ਠੀਕ ਆ।
ਜਾਇਜ਼ ਆ?
ਜੈ ਜੀ।
ਜਾਇਜ਼ ਤੇ ਨਹੀਂ?
ਠੀਕ ਹੈ ਜੀ, ਜੈ ਜੀ।
ਵੇਖ ਲਾ ਪਤਲੀ ਵੱਛੀ ਐ ਸਾਫ, ਨਸਲ ਬੜੀ ਹੈ।
ਬਸ ਠੀਕ ਆ।
ਥੋੜਾ ਜਿਹਾ ਵੱਛੀ ਨੇ ਪੱਠਾ ਘੱਟ ਖਾਧਾ ਆ ਗਿਆ, ਜੇ ਲੈ ਜੂ ਹਫਤਾ 10 ਦਿਨ।
ਚਲੋ।
ਚੱਲ 65 ਦੀ ਦੇ ਦਾਂਗੇ, ਛੋੜ ਛੱਪਾ ਨਹੀਂ ਹੋਣਾ ਮੁੜ ਕੇ ਕੁਛ ਨਾ ਕਿਹੋ, ਕਿਉਂਕਿ ਆਪ ਬਹੁਤੀ ਖਪਾਈ ਨਹੀਂ ਕਰਦੇ ਹੁੰਦੇ।
ਚਲੋ ਠੀਕ, ਠੀਕ ਆ।
ਹਾਂ, ਇਹਦੇ ਮਗਰੇ ਵੱਛੀ ਸੰਦੀਪ ਸਿੰਘ, ਤਾਜੀ ਸੂਈ ਵੈੜ। ਇਹ ਗਾਂ ਸੰਦੀਪ ਸਿੰਘ ਕਿੱਡਾ ਬੈੱਡ ਆ, ਫੁੱਲ ਸਾਈਜ਼ ਗਾਂ ਵੱਡੀ ਬਹੁਤ ਸੰਦੀਪ ਸਿੰਘ, ਗਾਂ ਕੋਈ ਤਬੰਨਾ ਨਹੀਂ।
ਵੱਡੀ ਵੈੜ ਪੂਰੀ ਹੈ ਜੀ। ਇਹ ਫੌਜੀ ਸਾਹਿਬ ਫਿਰ ਕਿੰਨਾ ਕਰੂ ਦੁੱਧ?
ਦੁੱਧ ਸੰਦੀਪ ਸਿੰਘ ਇਹ ਤਾਂ ਤਾਜੀ ਸੂਈ, ਨਾੜੂ ਇਹਦਾ ਹੈਗਾ ਕਿ ਨਹੀਂ ਬੱਚੇ ਦਾ ਪਤਾ ਨਹੀਂ, ਲੱਥ ਨਾ ਗਿਆ ਹੋਵੇ। ਤੇ ਅਜੇ ਬੋਲਾ ਹੋਊਗਾ 14 13 14 ਕਿਲੋ ਦੁੱਧ ਮਤਲਬ ਤਾਜੀ ਦਾ। ਦੁੱਧ ਤੇ ਦੇਊ 26 27 ਕਿਲੋ ਆਂਦੇ ਤੇ ਉਹ 28 ਕਿਲੋ ਆ, 28 ਕਿਲੋ ਕਰਕੇ ਵੇਚਿਓ, ਪਰ ਸਾਡੇ ਕੋਲ ਕਿੱਥੋਂ ਹੋਣਾ ਭਰਾ, ਸਾਨੂੰ ਤੇ ਕੋਈ ਹੁਣੇ ਵੀ ਫੋਨ ਕਰ।
ਹਾਂਜੀ। ਹਾਂ, ਵੱਛੀ ਹੈ ਮਗਰ ਨਾ, ਵੱਛੀ ਵਿੱਚ ਬਹੁਤ ਸੋਹਣੀ ਆ ਗਈ ਨੇ।
ਇਹਦੇ ਮਗਰ ਵੱਛੀ ਵੇਸ ਸੰਦੀਪ ਗਾਂ ਹੀ ਬੜੀ ਸੰਦੀਪ ਸਿੰਘ। ਚੱਲ ਪੁੱਤ ਚੱਲ, ਇਹ ਮੇਰੇ ਮੂੰਹ ਵੀ ਛਿੱਗੀ ਅਜੇ ਸ਼ਾਇਦ।
ਹੂੰ, ਛੇ ਦੰਦ ਨੇ।
ਹਾਂ ਹੈ ਛਿੱਗੀ। ਇਹ ਸੂਆ ਉਦਾਂ ਸੰਦੀਪ ਸਿੰਘ ਦਾ ਭਾਵੇਂ ਦੂਜਾ ਲਾ ਲੇ ਕੋਈ ਤੀਜਾ ਲਾ ਲੇ, ਗਾਂ ਵੱਡੀ ਆ ਤੇ ਇਦਾਂ ਕਰਕੇ ਡੰਗਰ ਤੈਨੂੰ ਵੱਡਾ ਡੰਗਰ ਥੋੜਾ ਜਿਹਾ ਜਾਪਦਾ ਹੀ ਆ। ਇਹ ਮਾਸਾ ਕੁ ਜਿਹੜੀ ਨਾ ਮਿਕਸ ਗਰਲੈਂਡੋ ਵੀ ਆਉਂਦੀ ਆ ਚੀਜ਼, ਥੋੜੀ ਜਿਹੀ ਕਿਤੇ ਕ੍ਰੋਸ ਹੋਈ ਆ।
ਹੂੰ, ਹਾਂਜੀ।
ਬਾਕੀ ਸੰਦੀਪ ਸਿੰਘ ਮੁੱਲ ਇਹਦਾ ਵੀ ਜਾਇਜ਼ ਲੈ, ਸੀਲ ਸੂਲ ਨੂੰ ਸੰਦੀਪ ਸਿੰਘ ਤੈਨੂੰ ਪਤਾ ਹੀ ਆ। ਅਜੇ ਆ ਗਾਂ ਤੇ ਬਣਨੀ ਫੱਬਣੀ ਸੰਦੀਪ ਸਿੰਘ ਤੈਨੂੰ ਪਤਾ, ਜਦੋਂ ਡੰਗਰ ਤਾਜ਼ਾ ਸੂੰਦਾ ਨਾ, ਇੱਕ ਵਾਰੀ ਵੱਡੀਆਂ ਗਾਵਾਂ ਸਾਰੀਆਂ ਠੋਸ ਹੋ ਜਾਂਦੀਆਂ, ਇੱਕ ਤੂੜੀ ਪੈਣ ਡਈ ਆ, ਚਾਰ ਚੂਰ ਹੋਵੇ ਫਿਰ ਵੱਜਦੀਆਂ ਏ।
ਨਹੀਂ ਜੀ। ਹਾਂ,
ਤੇ ਵੱਛੀ ਬਹੁਤ ਪਿਆਰੀ ਮਗਰ ਨਾੜੂ ਲੈਗਾ ਆ, ਨਾੜੂ ਨਹੀਂ, ਨਾੜੂ ਲੱਥ ਗਿਆ ਅੱਜ ਇਹਦਾ, ਲਾ ਲਿਆ ਫਿਰ ਬੱਚਿਆਂ ਬੱਚੇ। ਸੰਦੀਪ ਸਿੰਘ ਇਹਦਾ ਵੀ ਮੁੱਲ 65,000 ਰੁਪਈਆ। 10 ਕਿੰਨੇ ਨਹੀਂ, 10 ਕਿੰਨੇ ਦੇਣੇ, ਕਿੰਨੇ ਦੇ ਦਈਏ?
ਚਲੋ ਠੀਕ ਆ। ਹੈਂ, ਛੱਡ ਦਿਓ ਦੋ ਤਿੰਨ ਜਿਹੜੇ ਛੱਡਣਾ।
60 ਚੋਂ ਵੀ ਛੱਡ ਦਾਂਗੇ 2000। ਠੀਕ ਹੈ, ਹੋਰ ਛੱਡਣਾ ਕੋਈ?
58,000 ਦੇ। ਠੀਕ ਹੈ, ਵੇਖ ਲਓ।
ਇਹੋ ਜਿਹੇ ਕੰਮ ਕਰ ਦੂੰ ਜਾਂ ਕਹਿੰਦੇ ਫੌਜੀ ਕਹਿੰਦਾ ਮੰਦਾ ਮੰਦਾ 55,000 ਦੀ ਗਾਂ ਦੇਣੀ ਦਵੇ ਕੋਈ, 25 ਕਿਲੋ ਲਾ ਲਓ, 20 ਲਾ ਲਓ।
ਆਹ ਚੱਲ ਚਲੋ ਬਸ ਠੀਕ ਹੈ।
ਠੀਕ ਹੈ, ਮੈਂ ਭਾਅ ਨਾਲ ਲਈ ਤੇ ਭਾਅ ਨਾਲ ਹੀ ਦੇ ਦੇਣੀ। ਠੀਕ ਹੈ
ਆਹ ਜੀ, ਇਹ ਗੱਭਣਾ?
ਸੰਦੀਪ ਸਿੰਘ, ਨਹੀਂ ਸੂਈ ਸੰਦੀਪ ਸਿੰਘ 15 ਕੁ ਦਿਨਾਂ ਦੀ ਗਾਂ, ਮਗਰ ਵੱਛਾ, ਦੁੱਧ ਇਹਦੇ ਕੋਲ ਹੋਣਾ ਹੀ 12 ਕਿਲੋ।
ਹਾਂਜੀ।
ਲੈ ਇਹ ਥੋੜਾ ਜਿਹਾ ਡਰਦੀ ਗਾਂ ਜਿੱਦਾਂ ਮਤਲਬ ਤੈਨੂੰ ਪਤਾ ਡੰਗਰ ਡਰ ਹੀ ਜਾਂਦਾ।
ਹਾਂ, ਕਿੰਨਾ ਦੁੱਧ ਬਾਈ ਜੀ ਇਸ ਟਾਈਮ?
ਸੰਦੀਪ ਸਿੰਘ 12 ਕਿਲੋ ਦੁੱਧ ਹੋਣਾ, ਮਗਰ ਵੱਛਾ ਜੀ, ਐਵੇਂ 15 18 ਕਹਿ ਦਈਏ।
ਅੱਛਾ।
ਚੁਆਈ ਚੁਈ ਬੜੀ ਚੰਗੀ ਹੈ ਵੀ, ਸੀਲ ਆ, ਸਾਹੀਵਾਲ ਕ੍ਰੋਸ ਆ, ਕੋਈ ਜਰਸੀ ਸਮਝ ਲਿਆ।
ਹਾਂਜੀ।
ਥਣ ਥੁਣ ਬੜਾ, ਚੁਆ ਵੀ ਬੜਾ, ਚੁਆ ਪਸਮਾ ਦੀ ਵੀ ਓਕੇ ਆ, ਕੋਈ ਕਸਰ ਨਹੀਂ ਹੈਗੀ ਸੰਦੀਪ ਜੀ।
ਹੂੰ, ਤੇ ਇਹਦੀ ਫਿਰ ਕੀਮਤ ਬਾਈ ਜੀ?
ਸੰਦੀਪ ਸਿੰਘ ਇਹਦਾ ਵੀ ਮੁੱਲ ਉੱਡਦੀਆਂ ਵਾਲਾ ਹੀ ਕਰਦੀਆਂ ਅੱਜ।
ਹਾਂਜੀ।
ਹੈਂ, 45,000 ਦੇ ਦਾਂਗੇ।
ਚਲੋ ਠੀਕ ਆ।
ਹੂੰ 40 ਦੀ ਦੇ ਦਾਂਗੇ ਯਾਰ ਐਂਡ ਵਾਲਾ ਪੀਸ।
40,000 ਬਸ ਠੀਕ ਆ, ਬਿਲਕੁਲ ਜਾਇਜ਼।
ਠੀਕ ਆ, ਜਾਇਜ਼ ਆ ਨਾ, ਕੋਈ ਨਜਾਇਜ਼ ਤਾਂ ਨਹੀਂ ਕੇਸ।
ਨਹੀਂ ਠੀਕ ਆ।
ਹੁਣ ਰੇਟ ਦਾ ਸਾਨੂੰ ਚੇਤਾ ਭੁੱਲ ਜਾਂਦਾ, ਕਿਉਂ ਭੁੱਲ ਜਾਂਦਾ? ਅਸੀਂ ਭਾਅ ਹੀ ਇੰਨੇ ਨਿੱਕੇ ਮੰਗ ਲੈਂਦੇ, ਮੁੜ ਕੇ ਸ਼ੌਟਾਂ ਦੇ ਸਾਡੇ ਕੋਲ ਰੇਟ ਨਹੀਂ ਦੱਸਿਆ ਜਾਂਦਾ।
ਭਾਈ ਬਸ ਜੀ, ਬਸ ਬਸ।
ਬਿਲਕੁਲ ਜਾਇਜ਼ ਭਾਅ ਵਾ ਤੇ ਮੇਰੇ ਵੀਰ ਸਤਾਇਆ ਨਾ ਕਰੋ, ਜਾਇਜ਼ ਹੀ ਹੁੰਦਾ ਤੇ ਫਿਰ ਬਹੁਤਾ ਸੌਦੇਬਾਜ਼ੀ ਚੱਕਰ 'ਚ ਨਹੀਂ ਪੈਣਾ, ਆਪਣਾ ਰੇਟ ਫਿਕਸ ਹੀ ਹੁੰਦਾ ਜੇ। ਬਾਕੀ ਜਿਹੜੇ ਭੈਣ ਭਰਾ ਨੇ ਖੜਨੀ ਇੱਥੇ ਆਪਣੀ ਤਸੱਲੀ ਕਰਕੇ, ਹਨਾ ਸੰਦੀਪ, ਜਿਹਨੇ ਵੀ ਖੜਨੀ ਆਪਣੀ ਚੋ ਕੇ ਖੜੇ, ਦੋ ਟਾਈਮ ਖੜੇ, ਇੱਕ ਟਾਈਮ ਖੜੇ, ਇਹਨੂੰ ਘਰ ਜਾ ਕੇ ਕੋਈ ਡੰਗਰ ਨੂੰ ਹਰਜ ਮਰਜ ਹੁੰਦੀ, ਕਿਸੇ ਨੂੰ ਮਸਟੈਟਸ ਹੋ ਗਈ, ਦੂਜੇ ਤੀਜੇ ਦਿਨ ਲੱਤਾਂ ਮਾਰਨ ਡਿਆ ਵੀ ਉਹ ਦੋ ਥਣ ਫੜਨ ਦੀ, ਦੋ ਨਹੀਂ ਫੜਨ ਦਿੰਦੀ, ਮੁੜ ਕੇ ਉਲਾਂਭਾ ਦੇਣ ਡਿਆ ਵੀ ਉਹ ਤਾਂ ਮਸਟੈਟਸ ਹੋ ਗਈ, ਉਹ ਤੋਂ ਅਸੀਂ ਕੀ ਕਰਾਂਗੇ?
ਬਿਲਕੁਲ ਬਿਲਕੁਲ ਜੀ। ਹਾਂਜੀ। ਹੂੰ, ਨਹੀਂ ਨਹੀਂ, ਬਿਲਕੁਲ ਜੀ।
ਮਸਟੈਟਸ ਵਾਲੀ ਲਿਆ ਕੇ ਥੋੜਾ ਅਸੀਂ ਵੇਚ ਸਕਦੇ ਹਾਂ। ਬਾਕੀ ਆਪਣਾ ਆਪਣੇ ਮਾਲ ਆ, ਇਹ ਤੇ ਮਿੰਟ ਦੀ ਪਤਾ ਨਹੀਂ, ਹੁਣ ਬੰਦਿਆਂ ਦਾ ਨਹੀਂ ਪਤਾ, ਤੇਰੇ ਸਾਹਮਣੇ 20 25 ਸਾਡੇ ਹੋ ਚੱਲੇ, 20 ਕੁ ਕੇਸ ਹੋ ਗਏ ਮੇਰੇ ਖਿਆਲ ਨਾਲ, ਤੇ ਚੰਗੇ ਭਲੇ ਬੰਦੇ ਵੀ ਆ ਜਿੰਨੇ ਵਿਚਾਰਿਆਂ ਅਲਕੋਹਲ ਪੀ ਲਈ, ਵੇਖੋ ਕਰਮਾਂ ਦੀ ਗੱਲ, ਕੋਈ ਸ਼ਰਾਬ ਮਹਿੰਗੀ ਮੁੰਗੀ ਲੋਕ ਫਿਰ ਸਸਤੀ ਵੱਲ ਦੌੜ ਪੈਂਦੇ ਨੇ, ਸਰਕਾਰਾਂ ਇਸ ਬੰਨੇ ਹੁੰਦੀਆਂ ਨੇ ਵੀ ਚਲੋ ਜੇ ਮਸਾਂ ਸਸਤੀ ਉਹਦੇ ਕੋਲ ਠੇਕੇ ਤੋਂ ਪੀ ਲਓ, ਤੇ ਸ਼ਰਾਬ ਠੇਕੇ ਦੀ ਸ਼ਰਾਬ ਵੀ 400 ਦੀ ਬੋਤਲ ਹੋਣੀ, ਤੇ ਜਿਹੜਾ ਦਿਹਾੜੀ 400 ਲਾਈ ਉਹਨੇ ਕਿੱਥੋਂ ਪੀ ਲੈਣੀ?
ਹਾਂਜੀ ਹਾਂਜੀ। ਆ ਵੇਖ ਲਓ ਤੁਸੀਂ ਭਾਵੇਂ। ਹਾਂ। ਹੂੰ ਹੂੰ, ਆ ਬਿਲਕੁਲ ਜੀ।
ਉਹਨੇ ਤੇ ਫਿਰ ਜ਼ਹਿਰ ਹੀ ਪੀਣਾ।
ਬਾਕੀ ਅਸੀਂ ਦੇਖੋ ਆਂਦੇ ਵੀ ਨਸ਼ਾ ਛੱਡੋ ਭਰਾਵਾ, ਅੱਜ ਜਿਹੜੇ ਚੱਲ ਗਏ ਮੁੜਨੇ ਨਹੀਂ, ਕਿਉਂਕਿ ਜ਼ਿੰਦਗੀ ਮਹਾਰਾਜ ਨੇ ਬੜੀ ਕਿਤੇ ਬੰਦਾ ਬੜਾ ਔਖਾ ਬਣਾਇਆ।
ਜ਼ਹਿਰ ਜੀ। ਨਹੀਂ ਮੁੰਨਾ।
ਕਿਸੇ ਨੇ ਤੇ ਕਹਿਣਾ ਆਈ ਆ ਗਈ ਆ, ਜਿਹਨੂੰ ਕਹਿਣਾ ਇਦਾਂ ਹੋਣੀ ਆਈ, ਚਲੋ ਹੋਣੀ ਹੋ ਸਕਦਾ, ਆਪਾਂ ਵੀ ਕਹਿ ਸਕਦੇ ਅਸੀਂ ਕਿਹੜੀ ਕੀ ਗੱਲ ਆ, ਪਰ ਕੁਦਰਤ ਦੇ ਖੇਡ ਵੇਖੋ ਵੀ ਕੀ ਬਣਿਆ ਹੈ, ਕਹਿਰ ਜਿਹਾ ਹੋ ਗਿਆ।
ਆ ਸਹੀ ਹਾਂ ਬਿਲਕੁਲ ਜੀ।
ਬਾਕੀ ਨਹੀਂ ਸਾਹਿਬ ਬਹੁਤੀਆਂ ਗੱਲਾਂ ਨਹੀਂ ਅੱਜ ਕਰਨੀਆਂ।
ਚਲੋ।
ਪਿੰਡ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਮੋਬਾਈਲ ਨੰਬਰ 9814478121, 9814478121, ਜ਼ਿਲ੍ਹਾ ਅੰਮ੍ਰਿਤਸਰ ਹੀ ਆ ਜੀ। ਜਿਹੜੇ ਭੈਣ ਭਰਾ ਨੇ ਆਉਣਾ ਆਪਣੀ ਤਸੱਲੀ ਕਰਕੇ ਖੜੋ, ਕੋਈ ਉਲਾਂਭਾ ਨਹੀਂ ਮੁੜ ਕੇ ਦੇਣਾ। ਗੱਭਣ ਜਿਹੜੀ ਉਹ ਪਾਸ ਕਰਕੇ ਖੜੋ, ਜਿਹੜੀ ਸੂਈ ਉਹਨੂੰ ਚੋ ਕੇ ਖੜੋ। ਬਾਕੀ ਇੰਨੀਆਂ ਗੱਲਾਂ ਬਾਤਾਂ, ਫਤਿਹ ਬੁਲਾਈਆਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।